ਹਾਂਜੀ ਕਿਸਾਨ ਵੀਰੋ ਸਵਾਗਤ ਆ ਤੁਹਾਡਾ ਆਪਣੇ YouTube ਚੈਨਲ ਬਾਬਾ ਡੇਰੀ ਫਾਰਮ ਦੇ ਉੱਤੇ ਜੀ ਅੱਜ ਦੀ ਵੀਡੀਓ ਵਿੱਚ ਪਟਾਪ ਦੀ ਝੋਟੀ ਸੇਲ ਲੈ ਕੇ ਆਏ ਜੀ ਜਿਸ ਘਰ ਚੋਂ ਬਈ ਵੀਡੀਓ ਬਣਾ ਰਿਹਾ ਵੀਰ ਦੇ ਘਰੇ ਲੂ ਪਸ਼ੂ ਰੱਖੇ ਵਾ ਕੋਈ ਵਪਾਰ ਦਾ ਕੰਮ ਨਹੀਂ ਪਸ਼ੂ ਬਾਈ ਕੋਲੇ ਬਈ ਸਾਰੀ ਚੰਗੀਆਂ ਚੰਗੇ ਸੀਮਣਦੇ ਆ ਪਹਿਲਾਂ ਵੀ ਬਈ ਤਿੰਨ ਕਿੰ ਮਹੀਨੇ ਹੋ ਗਏ ਸ਼ਾਇਦ ਉਦੋਂ ਵੀਡੀਓ ਬਣਾਈ ਸੀ ਉਦੋਂ ਵੀ ਬਾਈ ਨੇ ਇੱਕ ਝੋਟੀ ਜਿਹੜੀ ਬਹੁਤ ਚੰਗੀ ਵਕਾਉ ਕਰੀ ਸੀ ਬਾਈ ਨੇ ਦੱਸਿਆ ਇਹ ਸਾਰਾ ਬਾਈ ਕੋਲੇ ਪ੍ਰੋਪਰ ਰਿਕਾਰਡ ਚੰਗੇ ਸੀਮਣਦੇ ਆ ਆ ਜੋ ਟੀਵੀ ਚੰਗੀਆਂ ਨੇ ਨਾਲ ਦੀ ਜੋ ਟੀਵੀ ਤੇ ਉਧਰ ਬਈ ਸਿੰਘ ਲਗਾਏ ਬਿਆਣਾ ਝੋਟੀ ਦੇ ਹਾਂਜੀ ਹਾਂਜੀ ਠੀਕ ਆ ਬਈ ਪੂਰੇ ਸ਼ੌਂਕ ਨਾਲ ਰੱਖਿਆ ਬਈ ਸਿੰਘ ਲਗਾਏ ਦਾ ਕੱਟੀ ਦੇ ਨੇੜੇ ਤੋਂ ਚੈੱਕ ਕਰੋ ਲੈ ਕਿਆ ਬਾਤ ਆ ਕਰ ਲੈਨੇ ਬਾਈ ਨਾਲ ਗੱਲਬਾਤ ਆਜੋ ਬਈ ਜੀ ਸਸੀ ਕਾਲ ਆ ਸਸੀ ਕਾਲ ਜੀ ਹੋ ਠੀਕ ਹੋ ਵਧੀਆ ਜੀ ਹਾਂਜੀ ਠੀਕ ਠਾਕ ਨਾਮ ਤੇ ਐਡਰੈਸ ਬੋਲੋ ਨਾਮ ਪਰਮਜੀਤ ਸਿੰਘ ਜੀ ਪਿੰਡ ਦੀਨਾ ਸਾਹਿਬ ਠੀਕ ਹੈ ਜੀ ਜ਼ਿਲ੍ਹਾ ਮੋਗਾ ਤਹਿਸੀਲ ਨੇਲ ਸਿੰਘਾਣਾ ਨੇੜੇ ਪਿੰਡ ਬਈ ਨੇੜੇ ਪੱਤੋ ਹੀਰਾ ਸਿੰਘ ਜੀ ਖਾਈ ਠੀਕ ਹੈ ਜੀ ਕਾਂਗੜ ਸਲਾਤਪੁਰ ਠੀਕ ਹੈ ਬਈ ਆ ਮੋਬਾਈਲ ਨੰਬਰ ਬੋਲੋ 9884 ਜੀ 31856 ਠੀਕ ਹੈ ਭਾਈ ਆ ਭਾਈ ਪਿੱਛੇ ਦੇ ਵੀ ਆਪਾਂ ਇੱਕ ਝੋਟੀ ਵੇਚੀ ਸੀ ਬਹੁਤ ਚੰਗੀ ਸੀ ਇਹਨਾਂ ਉਹ ਵੀ ਉਹ ਵੀ ਚੰਗੇ ਸੀ ਉਹ ਹਾਂ ਜੀ ਆ ਇੱਕ ਈ ਝੋਟੀ ਬਕਾਉ ਕਰੀਏ ਹਾਂ ਜੀ ਇਹ ਵੀ ਕਰਦੇ ਹੋਈ ਆਪਣੇ ਇਹ ਵੀ ਚੰਗੇ ਸੀ ਮੰਦੀਆਂ ਦੀ ਦੋਨੇ ਝੋਟੀਆਂ ਇੱਕੋ ਸੀ ਮੰਨ ਗਈ 14 ਦਾ 70 ਦੀਆਂ ਠੀਕ ਹੈ ਐਚ ਡੀ ਐਲ ਦੇ ਸੀ ਮੰਨ ਦਿਨਾ ਹਰਿਆਣੇ ਦੀਆਂ ਇਹ ਵੀ 14 ਦਾ 70 ਇਹ ਵੀ 14 ਦਾ 70 ਦੀ ਹੈ ਦੂਜੀ ਝੋਟੀ ਵੀ 14 ਦਾ 70 ਉਹ ਜਿਹੜੀ ਆਪਣੇ ਕੋਲ ਖੜੀ ਹੋਈ ਹੈ 14 ਦਾ 70 ਜੀ ਠੀਕ ਆ ਕਿੰਨਾ ਦੁੱਧ ਸੀ ਪਿਛਲੇ ਸੂਏ ਇਹਨੇ 12 ਲੀਟਰ ਪਹਿਲੇ ਸੂਏ ਦੁੱਧ ਦਿੱਤਾ ਜੀ ਪਹਿਲੇ ਸੂਏ ਬਈ 12 ਲੀਟਰ ਦੁੱਧ ਬਈ ਨੇ ਚੋਇਆ ਹੁਣ ਦੂਜਾ ਸੂਆ ਸੁੰਦੀਆ ਦੂਜਾ ਸੂਆ ਸੁੰਦੀਆ ਜੀ ਕਿੰਨੇ ਦਿਨ ਲੈਂਦੀ ਆ ਬਈ ਲਗਭਗ 1 ਹਫਤਾ ਬਾਕੀ ਆ ਜੀ ਲਗਭਗ ਬਈ ਕਹਿੰਦਾ ਹਫਤਾ ਕੇ ਲੈ ਜਾ ਦੁੱਧ ਦਾ ਰਿਕਾਰਡ ਬਹੁਤ ਚੰਗਾ ਪਹਿਲੇ ਸੂਏ ਬਈ ਝੂਟੀ ਨੇ 12 ਲੀਟਰ ਦੁੱਧ ਕੱਢਣਾ ਚੰਗੀ ਆਲਾ ਫੇਸ ਬੜਾ ਚੰਗਾ ਸਿੰਘ ਕੁਆਲਿਟੀ ਦੇਖੋ ਦੋਨੇ ਸਿੰਘ ਇੱਕੋ ਜਿਹੇ ਕੁਆਲਿਟੀ ਫੁੱਲ ਚੰਗੇ ਸੀਮਣ ਦੀ ਗੱਬਣ ਕਿਹੜੇ ਤੋਂ ਕਰਵਾਈ ਆ ਬਈ ਗੱਬਣ ਜਿਹੇ ਐਮ 29 ਤੋਂ ਆ ਐਮ 29 ਤੋਂ ਕਰਵਾਈ ਆ ਠੀਕ ਖੋਲ ਦਮੜੀ ਤੋਰ ਦੀਏ ਮੁੱਲ ਫੋਨ ਤੇ ਹੋ ਜਾ ਮੁੱਲ ਫੋਨ ਤੇ ਕਰਾਂਗੇ ਜਾਇਜ਼ ਹੋਗਾ ਬਾਈ ਜਮਾਂ ਜਾਇਜ਼ ਕਰਾਂਗੇ ਜੀ ਅੱਗੇ ਵੀ ਜਾਇਜ਼ ਹੀ ਕਰਿਆ ਠੀਕ ਆ ਬਾਈ ਹਾਂ ਮੁੱਲ ਬਾਈ ਕਹਿੰਦਾ ਫੋਨ ਤੇ ਕਰਾਂਗੇ ਮੁੱਲ ਜਿਹੜਾ ਛੋਟੀ ਦੀ ਕੁਆਲਿਟੀ ਦੇ ਹਿਸਾਬ ਨਾਲ ਜਾਇਜ਼ ਹੀ ਹੋਗਾ ਪਹਿਲਾਂ ਵੀ ਸੁਣ ਦੱਸਿਆ ਬਾਈ ਵੀਡੀਓ ਆਪਾਂ ਪਾਈਆਂ ਨੇ ਛੋਟੀ ਬਾਈ ਕੋਲੇ ਉਹ ਵੀ ਚੰਗੀ ਸੀ ਇਹ ਵੀ ਛੋਟੀ ਬਹੁਤ ਚੰਗੀ ਆ ਚੰਗੇ ਸੀਮਣ ਦੇ ਚੰਗੇ ਸੀਮਣ ਤੋਂ ਜਿਹੜੀ ਗੱਬਣ ਕਰਵਾਈ ਵੀ ਆ ਫੇਸ ਬੜਾ ਚੰਗਾ ਤੋਰਾ ਤਾਰਾ ਚੰਗਾ ਕੋਸ਼ਾਂ ਤੋਂ ਆਰਡਰ ਆ ਜਿਹੜਾ ਜ਼ਰੂਰ ਚੈੱਕ ਕਰਵਾਵਾਂਗੇ ਥੋੜੀ ਡਰਦੀ ਜ਼ਰੂਰ ਲੇਵਾ ਦੇਖੋ ਪਛਾਂਤ ਤੋ ਤਰੀ ਜਾਂਦੀ ਰਵੇ ਆਰਡਰ ਕਮਾਲ ਦਾ ਬੜੀ ਲੰਮੀ ਤੋਰ ਦੇ ਬਾਈ ਤੋਰਾ ਤਾਰਾ ਦੇਖੋ ਬਈ ਕਮਾਲ ਦਾ ਝੋਟੀ ਦਾ ਆਰਡਰ ਬੜਾ ਚੰਗਾ ਕਰਦਾ ਬਹੁਤ ਸੋਹਣਾ ਆਰਡਰ ਕਰ ਮੈਂ ਤਿਆਰ ਕਰੇ ਕੱਚੀ ਕੱਚੀ ਆ ਹਜੇ ਦਿਨ ਲੈਂਦੀ ਆ ਉਹਦੋਂ ਆਰਡਰ ਆ ਜਿਹੜਾ ਹੋਰੇ ਵਧੀਆ ਤਿਆਰ ਕਰ ਵੰਦ ਬਈ ਮੋਹਲ ਬਾਈ ਕਹਿੰਦਾ ਝੋਟੀ ਦੇ ਹਿਸਾਬ ਨਾਲ ਜੈ ਜੀ ਹੋਊਗਾ ਕਿਹੜੀ ਆਹ ਝੋਟੀ ਕਹਿੰਦੇ ਨਹੀਂ ਕਿ ਭਾਈ ਹਾਂਜੀ ਇਹ ਦੋਨੇ ਸਗੀਆਂ ਪਹਿਣਾ ਸਗੀਆਂ ਪਹਿਣਾ ਨੇ ਹਾਂ ਇਹਨਾਂ ਨਾਲ ਦੋ ਮਈਆਂ ਸਾਡੇ ਕੋਲ ਹੋਰ ਆ ਦੂਜੇ ਘਰੇ ਠੀਕ ਹੈ ਜੀ ਚਾਰ ਮਈਆਂ ਇਸੇ ਪ੍ਰਬੰਧ ਠੀਕ ਹੈ ਭਾਈ ਚਾਰ ਆ ਜਿਹੜੀਆਂ ਭਾਈ ਚੰਗੇ ਸੀਮਣ ਦੀਆਂ ਇਹ ਗਾੜੀ ਕੋੜੀ ਦੇਖੋ ਕਰਮਾਲ ਦੀ ਬਹੁਤ ਚੰਗੀ ਹੈ ਚੰਗੀ ਹੈ ਥਣ ਬੜਾ ਜੰਗਾ ਮੁੱਟੀ ਵਾਲਾ ਥਣ ਚਾਰੇ ਥਣ ਨਿਕੜਵੇਂ ਪੂਰੇ ਗੈਪ ਤੇ ਪਛਾਂ ਤੋਂ ਆਰਡਰ ਜਿਹੜਾ ਜਰੂਰ ਚੈੱਕ ਕਰਵਾਵਾਂਗੇ ਸੂਕੋਂ ਜਿਹੜਾ ਲੇਵਾ ਸਟਾਰਟ ਹੋ ਜਾਂਦੀ ਹੈ ਸਟਾਰਟਿੰਗ ਦੇਖੋ ਲੇਵਰੀ ਬੜੀ ਚੰਗੀ ਆ ਬਈ ਕਿਆ ਬਾਤ ਅਜੇ ਕੱਚੀ ਕੱਤੀਆ ਦਣ ਲੈਂਦੀ ਆ ਉਹਦੋਂ ਆਰਡਰ ਜਿਹੜਾ ਹੋਰੇ ਵਜੇ ਤਿਆਰ ਕਰ ਲੋ ਮੁੱਲ ਬਾਈ ਕਹਿੰਦਾ ਜਮਾਂ ਜਾਇਜ਼ ਹੋਗਾ ਹੋਊਗਾ ਪਰ ਬਈ ਫੋਨ ਲੈ ਨੇੜ ਤੋਂ ਚੈੱਕ ਕਰ ਲਿਓ ਕਮਾਲ ਸੋਹਣਾ ਆਰਡਰ ਕਰਮਾਲੀ ਦਾ ਕੱਲਾ ਕੱਲਾ ਥਣ ਬਈ ਇੱਕੇ ਸੇ ਵੀਰ ਨੂੰ ਝੋਟੀ ਪਸੰਦ ਆਵੇ ਬਾਈ ਨੈਗਨੇਟ ਕਰ ਲਓ ਜੀ ਧੰਨਵਾਦ